ਰਾਜਸਥਾਨ ਦੇ ਹਨੂੰਮਾਨਗੜ੍ਹ ਦੇ ਗੋਲੂਵਾਲਾ ਨੇੜੇ ਗੁਰਦੁਆਰਾ ਮਹਿਤਾਬਗੜ੍ਹ ਦੇ ਕੰਟਰੋਲ ਨੂੰ ਲੈ ਕੇ ਦੋ ਧੜਿਆਂ ਵਿਚਾਲੇ ਹੋਈ ਹਿੰਸਕ ਝੜਪ ਵਿੱਚ ਘੱਟੋ-ਘੱਟ ਦਸ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਕੁਝ ਨਾਬਾਲਿਗ ਵੀ ਸ਼ਾਮਿਲ ਨੇ। ਹਮਲਾਵਰਾਂ ਨੇ ਗੁਰਦੁਆਰੇ ਵਿੱਚ ਮੌਜੂਦ ਲੋਕਾਂ ਨੂੰ ਜ਼ਬਰਦਸਤੀ ਬਾਹਰ ਕੱਢ ਦਿੱਤਾ। ਅਧਿਕਾਰੀਆਂ ਨੇ ਦੱਸਿਆ ਕਿ ਸਥਿਤੀ ਤਣਾਅਪੂਰਨ ਹੈ ਪਰ ਕਾਬੂ ਹੇਠ ਹੈ। ਪ੍ਰਸ਼ਾਸਨ ਨੇ ਖਿੱਤੇ ਦੀਆਂ ਵਿੱਦਿਅਕ ਸੰਸਥਾਵਾਂ ਬੰਦ ਕਰਨ ਅਤੇ ਇੰਟਰਨੈਟ ਸੇਵਾਵਾਂ ਮੁਅੱਤਲ ਕਰਨ ਦਾ ਹੁਕਮ ਦਿੱਤਾ ਹੈ। ਖੇਤਰ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ, ਜਿਸ ਵਿੱਚ ਪੰਦਰਾਂ ਥਾਣਿਆਂ ਦੇ ਪੁਲਿਸ ਕਰਮੀ ਅਤੇ ਰਾਜਸਥਾਨ ਆਰ ਏ ਸੀ ਦੀਆਂ ਦੋ ਯੂਨਿਟਾਂ ਸ਼ਾਮਿਲ ਨੇ। ਇਸ ਹਿੰਸਕ ਝੜਪ ਦੇ ਸਬੰਧ ਵਿੱਚ ਕਈ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ। ਮੁਲਜ਼ਮਾਂ ਤੇ ਬੇਅਦਬੀ ਦੇ ਦੋਸ਼ ਲਗਾਏ ਗਏ ਨੇ। ਇਸ ਘਟਨਾ ਦੇ ਸਬੰਧ ਵਿੱਚ ਦਰਜ ਕੀਤੇ ਗਏ ਕੇਸ ਅਨੁਸਾਰ ਲਗਭਗ ਪੰਜਾਹ ਵਿਅਕਤੀ ਜੋ ਦੇਸੀ ਪਿਸਤੌਲਾਂ ਅਤੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਨੇ, ਚਾਰ ਦੀਵਾਰੀ ਟੱਪ ਕੇ ਗੁਰਦੁਆਰਾ ਕੰਪਲੈਕਸ ਵਿੱਚ ਦਾਖਲ ਹੋਏ ਅਤੇ ਉੱਥੇ ਸੁੱਤੇ ਪਏ ਸ਼ਰਧਾਲੂਆਂ ਤੇ ਹਮਲਾ ਕਰ ਦਿੱਤਾ। ਕੁਝ ਨੂੰ ਗੰਭੀਰ ਸੱਟਾਂ ਵੱਜਣ ਕਾਰਨ ਸ਼੍ਰੀ ਗੰਗਾਨਗਰ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ। ਗੁਰਦੁਆਰੇ ਦੀ ਮੁੱਖ ਸੇਵਾਦਾਰ ਹਰਮੀਤ ਕੌਰ ਨੇ ਇਲਜ਼ਾਮ ਲਾਇਆ ਕਿ ਹਮਲਾਵਰਾਂ ਨੇ ਸ਼ਰਧਾਲੂਆਂ ਤੋਂ ਮੋਬਾਈਲ ਫੋਨ ਖੋਹ ਲਏ ਨੇ ਅਤੇ ਤਕਰੀਬਨ ਇੱਕ ਪੁਆਇੰਟ ਸੱਤਰ ਲੱਖ ਰੁਪਏ ਵੀ ਚੋਰੀ ਕੀਤੇ ਨੇ। ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਉਸ ਸਮੇਂ ਵੀ ਕੀਤੀ ਗਈ ਜਦ ਪ੍ਰਸ਼ਾਸਨ ਵੱਲੋਂ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਸੀ। ਗੋਲੂਵਾਲਾ ਪੁਲਿਸ ਨੇ ਕੇਸ ਵਿੱਚ ਸੋਲਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਤੇ ਐਸਐਚਓ ਹਰਵੰਸ ਲਾਲ ਮਾਮਲੇ ਦੀ ਜਾਂਚ ਕਰ ਰਹੇ ਨੇ। ਸਿੱਖ ਆਗੂ ਤੇਜਿੰਦਰਪਾਲ ਟਿੰਮਾ ਨੇ ਦਾਅਵਾ ਕੀਤਾ ਕਿ ਬਾਈ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਿਰੋਧ ਕਰਦਿਆਂ ਸਰਕਾਰ ਨੂੰ ਹਮਲਾਵਰਾਂ ਖਿਲਾਫ ਤੁਰੰਤ ਸਖਤ ਕਾਰਵਾਈ ਕਰਨ ਲਈ ਆਖਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਜਾਣਕਾਰੀ ਅਨੁਸਾਰ ਇਹ ਮਿੱਥ ਕੇ ਕੀਤਾ ਹਮਲਾ ਹੈ, ਜਿਸ ਨੂੰ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ। ਉਹਨਾਂ ਕਿਹਾ ਕਿ ਗੁਰਦੁਆਰੇ ਵਿੱਚ ਸੁੱਤੇ ਸਿੱਖਾਂ ਤੇ ਹਮਲਾ ਕੀਤਾ ਗਿਆ ਹੈ। ਹਮਲਾਵਰਾਂ ਨੇ ਛੋਟੇ-ਛੋਟੇ ਬੱਚਿਆਂ ਨੂੰ ਵੀ ਗੰਭੀਰ ਜ਼ਖਮੀ ਕੀਤਾ। ਉਹਨਾਂ ਕਿਹਾ ਕਿ ਦੁੱਖ ਦੀ ਗੱਲ ਹੈ ਕਿ ਇਹ ਸਭ ਕੁਝ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਹਾ ਕਿ ਸਿੱਖਾਂ ਨੇ ਜਿੱਥੇ ਦੇਸ਼ ਦੀ ਰੱਖਿਆ ਲਈ ਹਮੇਸ਼ਾ ਮੋਹਰੀ ਰੋਲ ਅਦਾ ਕੀਤਾ, ਉੱਥੇ ਹੀ ਜਿਸ ਵੀ ਖਿੱਤੇ ਵਿੱਚ ਵਸੇ ਉੱਥੇ ਦੀ ਤਰੱਕੀ ਵਿੱਚ ਵੱਡਾ ਯੋਗਦਾਨ ਪਾਇਆ ਹੈ। ਉਹਨਾਂ ਕਿਹਾ ਕਿ ਰਾਜਸਥਾਨ ਵਿੱਚ ਸਿੱਖਾਂ ਨੂੰ ਪਹਿਲਾਂ ਵੀ ਕਈ ਵਾਰ ਕਕਾਰਾਂ ਕਰਕੇ ਮੁਸ਼ਕਲਾਂ ਚੋਂ ਲੰਘਣਾ ਪਿਆ। ਇਸ ਵਿਰੁੱਧ ਜਿੱਥੇ ਸਿੱਖ ਸੰਸਥਾ ਸ਼੍ਰੋਮਣੀ ਕਮੇਟੀ ਨੇ ਆਵਾਜ਼ ਉਠਾਈ, ਉੱਥੇ ਹੀ ਸਥਾਨਕ ਸਿੱਖਾਂ ਨੇ ਸਰਕਾਰ ਨੂੰ ਆਪਣੇ ਫੈਸਲੇ ਬਦਲਣ ਲਈ ਮਜਬੂਰ ਕੀਤਾ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਸਮਾਜ ਵਿੱਚ ਵੰਡੀਆਂ ਪਾ ਕੇ ਆਪਣੀ ਸਿਆਸਤ ਚਮਕਾਉਣੀ ਚਾਹੁੰਦੇ ਨੇ, ਜੋ ਦੇਸ਼ ਹਿੱਤ ਵਿੱਚ ਨਹੀਂ ਹੈ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਅਜਿਹੀ ਖੁੱਲ੍ਹ ਨਹੀਂ ਦਿੱਤੀ ਜਾ ਸਕਦੀ ਕਿ ਉਹ ਸਮਾਜ ਵਿਰੋਧੀ ਹਰਕਤਾਂ ਕਰੇ। ਐਡਵੋਕੇਟ ਧਾਮੀ ਨੇ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਇਸ ਮਾਮਲੇ ਤੇ ਤੁਰੰਤ ਕਾਰਵਾਈ ਕਰਦਿਆਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਲਈ ਆਖਿਆ। ਉਧਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਧਨੌਲਾ ਨੇ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਗੁਰਦੁਆਰੇ ਵਿੱਚ ਹਮਲਾ ਕਰਨ ਵਾਲੇ ਬੀਜੇਪੀ ਦੇ ਗੁੰਡੇ ਨਾ ਫੜੇ ਤਾਂ ਸਿੱਖ ਸੰਗਤ ਆਪ ਬੀਜੇਪੀ ਦੇ ਗੁੰਡੇ ਬਾਹਰ ਕੱਢ ਕੇ ਪੰਥਕ ਰਵਾਇਤਾਂ ਮੁਤਾਬਕ ਸਜ਼ਾ ਦੇਵੇਗੀ। ਸਿੰਘ ਸਾਹਿਬ ਆਪ ਰਾਜਸਥਾਨ ਪਹੁੰਚੇ ਸਨ। ਜ਼ਖਮੀ ਸਿੰਘਾਂ ਦਾ ਹਾਲਚਾਲ ਉਹਨਾਂ ਦੇ ਵੱਲੋਂ ਪੁੱਛਿਆ ਗਿਆ ਤੇ ਸਰਕਾਰ ਨੂੰ ਤਾੜਨਾ ਕੀਤੀ ਗਈ। ਇਸ ਦੌਰਾਨ ਟਿੰਮਾ ਨੇ ਕਿਹਾ ਕਿ ਪ੍ਰਸ਼ਾਸਨ ਦੇ ਸ਼ਹਿ ਤੇ ਹਮਲਾ ਹੋਇਆ। ਇਸ ਦੌਰਾਨ ਵੱਖ-ਵੱਖ ਆਗੂਆਂ ਨੇ ਹੁਣ ਤੱਕ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਹੁਣੇ ਸਰਦਾਰ ਤੇਜਿੰਦਰ ਸਿੰਘ ਟਿਮ- ਟਿੰਮਾ ਜੀ, ਜਿਹੜੇ ਰਾਜਸਥਾਨ ਦੇ ਇੱਕ, ਮੈਂ ਸਮਝਦਾ ਕਿ ਕੌਮ ਦੇ ਇਸ਼ੂਜ਼ ਦੇ ਉੱਤੇ ਹਮੇਸ਼ਾ ਪਹਿਰਾ ਦਿੰਦੇ ਨੇ ਔਰ ਰਾਜਸਥਾਨ ਦੇ ਵਿੱਚ ਜਿਸ ਤਰੀਕੇ ਨਾਲ ਧੱਕੇ ਹੁੰਦੇ ਨੇ ਸਿੱਖਾਂ ਦੇ ਨਾਲ, ਗੁਰੂ ਘਰਾਂ ਦੇ ਨਾਲ, ਔਰ ਸਰਕਾਰ ਜਿਸ ਤਰੀਕੇ ਦੇ ਨਾਲ ਉੱਥੇ ਦਖਲਅੰਦਾਜ਼ੀ ਕਰ ਰਹੀ ਹੈ, ਉਹ ਇਸ਼ੂ ਹਮੇਸ਼ਾ ਚੁੱਕਦੇ ਨੇ। ਅੱਜ ਮੈਂ ਗੱਲ ਕਰਨ ਜਾ ਰਿਹਾ ਮਹਿਤਾਬਗੜ੍ਹ ਗੁਰੂ ਘਰ ਦੀ, ਜਿੱਥੇ ਹਰਮੀਤ ਕੌਰ ਜਿਹੜੇ ਨੇ ਉਹ ਪ੍ਰਧਾਨ ਨੇ, ਉਹ ਪ੍ਰੈਜ਼ੀਡੈਂਟ ਨੇ। ਕਈ ਦਿਨਾਂ ਤੋਂ ਇਹ ਆਖਿਆ ਜਾ ਰਿਹਾ ਸੀਗਾ ਕਿ ਉੱਥੇ ਹਮਲਾ ਹੋਣ ਲੱਗਾ ਔਰ ਉੱਥੋਂ ਦੇ ਇੱਕ ਐਮਐਲਏ ਸਰਕਾਰ ਦੀ ਸ਼ਹਿ ਤੇ, ਪੁਲਿਸ ਦੀ ਸ਼ਹਿ ਤੇ ਉੱਥੇ ਹਥਿਆਰਬੰਦ ਹਮਲਾ ਹੋਏਗਾ। ਅੱਜ ਦੀ ਰਾਤੀ, ਜਿਹੜੀ ਰਾਤ ਬੀਤੀ ਹੈ, ਤੜਕੇ ਤਿੰਨ ਵਜੇ ਉੱਥੇ ਹਮਲਾ ਕੀਤਾ ਜਾਂਦਾ ਹੈ। ਉਹਦੇ ਵਿੱਚ ਕੁਝ ਨਾਨ ਸਿੱਖ ਸੀਗੇ, ਕੁਝ ਨਿਹੰਗ ਸੀਗੇ ਔਰ ਉੱਥੇ ਸੁੱਤੇ ਪਏ ਜਿਹੜੇ ਸਿੰਘ ਅੰਦਰ ਗੁਰੂ ਘਰ ਦੇ ਵਿੱਚ ਸੀਗੇ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ।
ਕਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਆ ਗੋਲੂਵਾਲ ਰਾਜਸਥਾਨ, ਇੱਥੇ ਬੀਜੇਪੀ ਦੀ ਸਰਕਾਰ ਆ ਤੇ ਤਹਾਂ ਕੇਂਦਰ 'ਚ ਵੀ ਬੀਜੇਪੀ ਦੀ ਸਰਕਾਰ ਆ। ਇਹ ਕਿਹੜਾ ਗੁਰੂ ਘਰ ਦਾ ਮਸਲਾ ਸੀਗਾ, ਇਹ ਅਕਾਲ ਤਖਤ ਸਾਹਿਬ ਤੇ ਇਹਦਾ ਕਿਹੜਾ ਫੈਸਲਾ ਕਰਨਾ ਸੀ, ਅਕਾਲ ਤਖਤ ਸਾਹਿਬ ਨੇ ਕਰਨਾ ਸੀ। ਇਹਨਾਂ ਇਹ ਸਰਕਾਰ ਨੇ ਆਪਣੇ ਗੁੰਡੇ ਭੇਜ ਕੇ ਗੁਰੂ ਘਰ ਤੇ ਕਬਜ਼ਾ ਵੀ ਕੀਤਾ ਤੇ ਉੱਥੇ ਕਿਹੜੇ ਵਿਦਿਆਲਾ ਚੱਲਦਾ, ਬਹੁਤ ਛੋਟੇ ਛੋਟੇ ਬੱਚੇ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ, ਉਹਨਾਂ ਨੂੰ ਵੀ ਬਹੁਤ ਗੰਭੀਰ ਜ਼ਖਮੀ ਕੀਤਾ। ਤੇ ਮੈਂ ਸੰਗਤ ਸਮੇਤ ਹੁਣ ਇੱਥੇ ਅੱਜ ਮੌਕਾ ਵੀ ਦੇਖਿਆ ਤੇ ਸੰਗਤ ਸਮੇਤ ਹੀ ਇੱਥੇ ਮੈਂ ਆਇਆ। ਮੈਂ ਇਸ ਸਰਕਾਰ ਨੂੰ ਤਾੜਨਾ ਕਰਦਾ ਵੀ ਜਿਨ੍ਹਾਂ ਨੇ ਉੱਥੇ ਜਾ ਕੇ ਕਬਜ਼ਾ ਕੀਤਾ ਤੇ ਬੱਚੇ ਜ਼ਖਮੀ ਕੀਤੇ ਆ, ਉਹਨਾਂ ਤੇ ਪਰਚਾ ਦਰਜ ਕਰਕੇ ਧਾਰਾ ਲਾ ਕੇ ਕਿਹੜੀ ਬਣਦੀ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹਿੰਦੂ ਧਰਮ ਬਚਾਇਆ, ਅੱਜ ਸਾਡਾ ਕਿਹੜਾ ਸਿੱਖ ਧਰਮ ਆ, ਇਹ ਹਿੰਦੂ ਸਾਡੇ ਧਰਮ ਤੇ ਵਾਰ ਕਰ ਰਹੇ ਆ। ਕੇਂਦਰ 'ਚ ਵੀ ਹਿੰਦੁਸਤਾਨ 'ਚ ਸਰਕਾਰ ਬੀਜੇਪੀ ਦੀ ਆ ਤੇ ਰਾਜਸਥਾਨ 'ਚ ਵੀ ਆ। ਇਸ ਕਰਕੇ ਅਕਾਲ ਤਖਤ ਸਾਹਿਬ ਤੇ ਇਹ ਮਸਲਾ ਗਿਆ, ਇਹ ਸਿੱਖਾਂ ਦਾ ਮਸਲਾ, ਇਹ ਸਰਕਾਰ ਜੇ ਨਾ ਬਾਜ ਆਈ ਤੇ ਮੈਂ ਸਿੱਖ ਕੌਮ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਭਿੰਡਰਾਂ ਵਾਲੀ ਟਕਸਾਲ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਵਹੀਰਾਂ ਘੱਤ ਕੇ ਭਾਈ ਗੋਲੂਵਾਲ ਆਓ ਤੇ ਆਪਾਂ ਇਸ ਸਰਕਾਰ ਤੋਂ ਕਬਜ਼ਾ ਲਈਏ। ਇਹ ਸਰਕਾਰ ਦਾ ਕਬਜ਼ਾ, ਇਹ ਸਰਕਾਰ ਨੇ ਬਹੁਤ ਧੱਕਾ ਕੀਤਾ, ਬੱਚਿਆਂ ਨੂੰ ਵੀ ਕੁੱਟਿਆ ਤੇ ਬਜ਼ੁਰਗਾਂ ਨੂੰ ਵੀ ਕੁੱਟਿਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਪੋਸਟ ਪਾਈ ਆ ਵੀ ਭਾਈ ਇਹ ਸਰਕਾਰ ਨੂੰ ਆਵਾਜ਼ ਆ ਜਾਣਾ ਚਾਹੀਦਾ, ਤੇ ਮੈਂ ਵੀ ਤਾੜਨਾ ਕਰਦਾ ਵੀ ਅਕਾਲ ਤਖਤ ਸਾਹਿਬ ਤੇ ਕਿਹੜਾ ਇਹ ਮਸਲਾ ਤੇ ਇਹਨਾਂ ਨੇ ਸਰਕਾਰ ਨੇ ਆਪਦੇ ਹੱਥ 'ਚ ਲੈ ਲਿਆ ਤੇ ਉਹਨਾਂ ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸੰਗਤਾਂ ਦੇ ਸਾਹਮਣੇ ਕਰਨਾ ਚਾਹੀਦਾ। ਕਿਹੜਾ ਇਹ ਨਾ ਕਬਜ਼ਾ ਛੱਡਿਆ ਤੇ ਸੰਗਤਾਂ ਆਪਦੀ ਆਪ ਛੁਡਾ ਲੈਣਗੀਆਂ।
ਜੋ ਘਟਨਾ ਹੈ ਗੋਲੂ ਵਾਲੇ ਦੀ, ਸਭ ਦੇ ਸਾਹਮਣੇ ਹੈ, ਕਿਸ ਤਰ੍ਹਾਂ ਪੁਲਿਸ ਦੀ ਮੌਜੂਦਗੀ ਵਿੱਚ ਉੱਥੇ ਮਾਸੂਮ ਬੱਚਿਆਂ ਨੂੰ ਤਲਵਾਰਾਂ ਨਾਲ ਵੱਢਿਆ ਗਿਆ। ਅੱਠ ਅੱਠ ਦਸ ਦਸ ਸਾਲ ਦੇ ਬੱਚਿਆਂ ਤੇ ਜਿਸ ਤਰ੍ਹਾਂ ਵਾਰ ਕੀਤੇ ਗਏ, ਜਿਸ ਤਰ੍ਹਾਂ ਅੱਸੀ ਸਾਲ ਤੇ ਸਤਾਸੀ ਸਾਲ ਦੇ ਬਜ਼ੁਰਗਾਂ ਤੇ ਵਾਰ ਕੀਤਾ ਗਿਆ, ਇਹ ਪ੍ਰਤੱਖ ਉਦਾਹਰਨ ਸੀਗਾ ਵੀ ਕਿਸ ਤਰ੍ਹਾਂ ਸਰਕਾਰ ਦੀ, ਪ੍ਰਸ਼ਾਸਨ ਤੇ ਪੁਲਿਸ ਦੀ ਸ਼ਹਿ ਤੇ ਗੁੰਡੇ ਨੇ ਹਮਲਾ ਕੀਤਾ। ਹੁਣ ਮੈਂ ਇੱਕ ਵੀਡੀਓ ਵੇਖ ਰਿਹਾ ਸੀਗਾ ਬੀਜੇਪੀ ਦੇ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਮਾਨ ਦੀ। ਮੈਂ ਹਮੇਸ਼ਾ ਕਹਿੰਦਾ, ਜਿੱਥੇ ਅਸੂਲਾਂ ਦੀ ਗੱਲ ਹੈ, ਜਿੱਥੇ ਸਿਧਾਂਤਾਂ ਦੀ ਗੱਲ ਹੈ, ਬੜੀ ਜੁਰਤ ਤੇ ਦਲੇਰੀ ਨਾਲ ਅਸੀਂ ਆਪਣੀ ਕੌਮ ਦੀ ਗੱਲ ਰੱਖਦੇ ਹਾਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਅਸੀਂ ਵਾਰ-ਵਾਰ ਕਿਹਾ ਇਹ ਬੀਜੇਪੀ ਨੂੰ ਵੀ ਤੁਸੀਂ ਸਿੱਖਾਂ ਤੇ ਧੱਕਾ ਨਾ ਕਰੋ, ਸਿੱਖਾਂ ਦੀ ਕਿਰਪਾਨਾਂ ਲਾਹ ਰਹੇ ਹੋ, ਕਕਾਰ ਲਾਹ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਵੋਟ ਬਣ ਤਾਂ ਕਿਰਪਾਨਾਂ ਉਤਾਰਦੇ ਹੋ, ਸਿਵਲ ਜੱਜ ਦੇ ਐਗਜ਼ਾਮ ਤੁਸੀਂ ਜਲੀਲ ਕਰਦੇ ਹੋ। ਕਿਸੇ ਬੀਜੇਪੀ ਵਾਲੇ ਤਕਲੀਫ ਨਹੀਂ ਹੋਈ, ਕਿਸੇ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਤਕਲੀਫ ਨਹੀਂ ਹੋਈ। ਪਿੱਛੇ ਤੇ ਜੈਸਰ ਘਟਨਾ ਹੋਈ ਸੀਗੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜੈਸਰ ਇੱਕ ਸੰਘ ਦੇ ਬੰਦੇ ਨੇ ਸਿੱਖਾਂ ਬਾਰੇ ਬੜਾ ਖਿਲਾਫ ਲਿਖਿਆ ਸੀਗਾ। ਉਦੋਂ ਮੈਂ ਅੱਜ ਲਾਈਵ ਅੱਜ ਤੁਹਾਨੂੰ ਸੰਗਤ ਦੱਸ ਰਿਹਾ, ਜ਼ਿਲ੍ਹਾ ਇਹਨਾਂ ਦਾ ਇੱਕ ਮੰਡਲ ਅਧਿਅਕਸ਼ ਹੈ ਬਲਵਿੰਦਰ ਸਿੰਘ ਮੱਗੋ, ਬੜਾ ਭਾਵਨਾ ਵਾਲਾ, ਬੜਾ ਪਿਆਰ ਵਾਲਾ ਸਿੱਖ ਹੈਗਾ। ਉਸ ਤੋਂ ਪਹਿਲਾਂ ਮੈਂ ਸ਼ਰਨਪਾਲ ਸਿੰਘ ਮਾਨ ਨੂੰ ਫੋਨ ਲਾਇਆ ਜੋ ਜ਼ਿਲ੍ਹਾ ਅਧਿਅਕਸ਼ ਹੈ, ਕਿਉਂਕਿ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਸੰਘ ਦਾ ਬੰਦਾ ਹੈ ਤੇ ਜਿਹੜੇ ਬੰਦੇ ਨੇ ਇਹ ਕਰਤੂਤ ਕੀਤੀ ਹੈ, ਸਿੱਖਾਂ ਬਾਰੇ ਮਾੜਾ ਲਿਖਿਆ, ਲਗਾਤਾਰ ਲਿਖ ਰਿਹਾ ਹੈ। ਸ਼ਰਨਪਾਲ ਸਿੰਘ ਨੇ ਫੋਨ ਰਿਸੀਵ ਨਹੀਂ ਕੀਤਾ, ਚਲੋ ਮਰਜ਼ੀ ਉਹਨਾਂ ਦੀ। ਉਪਰੰਤ ਮੈਂ ਇਹਨਾਂ ਦੇ ਮੰਡਲ ਅਧਿਅਕਸ਼ ਬਲਵਿੰਦਰ ਸਿੰਘ ਮੱਗੋ ਨਾਲ ਗੱਲ ਕੀਤੀ। ਬਲਵਿੰਦਰ ਸਿੰਘ ਮੱਗੋ ਨੇ ਕਿਹਾ ਵੀ ਇਹ ਸਮੱਸਿਆ ਕੱਲ ਨੂੰ ਗੱਲ ਵਧੂਗੀ, ਤੁਸੀਂ ਗੱਲ ਕਰੋ ਜ਼ਿਲ੍ਹਾ ਅਧਿਅਕਸ਼ ਨਾਲ, ਉਹ ਬੰਦੇ ਨਕੇਲ ਪਾਈ ਜਾਵੇ ਤਾਂ ਕਿ ਸਾਡਾ ਆਪਸੀ ਸੌਹਾਰਦ ਨਾ ਵਿਗੜੇ। ਬਲਵਿੰਦਰ ਸਿੰਘ ਮੱਗੋ ਨੇ ਗੱਲ ਕੀਤੀ। ਉਦੋਂ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਮਾਨ ਨੇ ਕਿਹਾ ਵੀ ਇਹ ਬਲਕਰਨ ਸਿੰਘ ਤੇ ਉਹ ਜਿਹੜਾ ਹੈਗਾ ਸੰਘ ਦਾ ਬੰਦਾ ਹੈ, ਇਹਨਾਂ ਦੀ ਨਿੱਜੀ ਲੜਾਈ ਹੈ। ਉਹਨਾਂ ਨੇ ਤਵੱਜੋ ਨਹੀਂ ਦਿੱਤੀ। ਜੋ ਨਹੀਂ ਤਵੱਜੋ ਦਿੱਤੀ, ਫਿਰ ਸਿੱਖ ਜਥੇਬੰਦੀਆਂ ਆਪ ਗਈਆਂ। ਪਹਿਲਾਂ ਅਸੀਂ ਵਿਵਾਦ ਕੀਤਾ ਹੈ, ਅਸੀਂ ਵਿਵਾਦ ਨਹੀਂ ਕੀਤਾ, ਪਹਿਲਾਂ ਅਸੀਂ ਵਿਵਾਦ ਕੀਤਾ, ਗੱਲ ਕਰੀਏ। ਜਦੋਂ ਬੀਜੇਪੀ ਦੇ ਬੰਦੇ ਗੱਲ ਕਰਨ ਤੋਂ ਹੀ ਭੱਜ ਗਏ, ਫਿਰ ਸਿੱਖ ਜਥੇਬੰਦੀਆਂ ਜੈਸਰ ਪਹੁੰਚੀਆਂ ਤੇ ਜੈਸਰ ਨੇ ਸੱਚ ਵੇਖਿਆ। ਜੋ ਬੰਦੇ ਨੇ ਕਿਹਾ ਮੈਨੂੰ ਸੰਘ ਨੇ ਸਿਖਾਇਆ, ਜੋ ਵੀਡੀਓ ਵਾਇਰਲ ਹੋਈ, ਇਹਨਾਂ ਲੋਕਾਂ ਨੂੰ ਤਕਲੀਫ ਹੋਈ, ਢਿੱਡ 'ਚ ਪੀੜ ਹੋਈ। ਜੇ ਅਸੀਂ ਚਲਾ ਕੇ ਕਹਿ ਰਹੇ ਹਾਂ ਬਾਈ ਜੀ ਬਹਿ ਜਾਓ, ਬਹਿ ਕੇ ਗੱਲ ਕਰ ਲਓ, ਤੁਸੀਂ ਗੱਲ ਨਹੀਂ ਕਰਦੇ। ਕਦੀ ਅੱਜ ਤਾਈਂ ਦੱਸਣ, ਜ਼ਿਲ੍ਹਾ ਦੇ ਦੱਸਣ, ਅੱਜ ਤੱਕ ਦੀ ਕਿਰਪਾਨ ਬਾਰੇ ਬੋਲੇ ਆ, ਸਿੱਖ ਦੀ ਦਸਤਾਰ ਬਾਰੇ ਬੋਲੇ ਆ, ਸਿੱਖਾਂ ਧੱਕਾ ਹੋਇਆ ਕਦੀ ਬੋਲੇ ਆ? ਅੱਜ ਤੀਹ ਦਸ ਦਿਨ। ਪਰ ਹੁਣ ਜਦੋਂ ਗੋਲੂ ਵਾਲੇ ਹਮਲਾ ਹੋਇਆ, ਜੇ ਮਨ ਦੱਸਣ ਜ਼ਿਲ੍ਹਾ ਅਧਿਅਕਸ਼ ਸਾਹਿਬ, ਤੁਹਾਡੀ ਸਰਕਾਰ ਹੈ, ਤੁਹਾਡਾ ਪ੍ਰਸ਼ਾਸਨ ਹੈ, ਤੁਹਾਨੂੰ ਤਰਸ ਨਹੀਂ ਆਇਆ ਵੀ ਅੱਠ ਅੱਠ ਸਾਲ ਦੇ ਮਾਸੂਮ ਬੱਚੇ ਕਿਰਪਾਨਾਂ ਨਾਲ ਵੱਢਤੇ? ਜਿਹੜੇ ਬੱਚੇ ਸੰਥਿਆ ਲੈਂਦੇ ਆ, ਜਿਹੜੇ ਬੱਚੇ ਉੱਥੇ ਪੜ੍ਹਦੇ ਆ ਵਿਚਾਰੇ, ਅੱਠ ਅੱਠ ਸਾਲ ਦੇ ਮਾਸੂਮ ਬੱਚੇ ਵੱਢੇ ਗਏ ਕਿਰਪਾਨਾਂ ਨਾਲੇ। ਤੁਹਾਡਾ ਵੀਡੀਓ ਵੇਖ ਕੇ ਤੁਹਾਡਾ ਮਨ ਨਹੀਂ ਪਸੀਜਿਆ? ਤੁਹਾਡੇ ਮਨ 'ਚ ਦਰਦ ਨਹੀਂ ਆਇਆ?
ਵੀ ਯਾਰ ਕੀ ਹੋ ਰਿਹਾ? ਫਿਰ ਬੰਦੇ ਹਮਲਾ ਕੀਤਾ, ਬਜ਼ੁਰਗਾਂ ਤੇ ਹਮਲਾ ਕੀਤਾ, ਪੁਲਿਸ ਨੇ ਕੀ ਕੀਤਾ? ਤੁਹਾਨੂੰ ਤਾਂ ਤਾਂ ਤਕਲੀਫ ਨਹੀਂ ਹੋਈ? ਜਦੋਂ ਅਸੀਂ ਵਾਰ-ਵਾਰ ਸੀ ਪ੍ਰੈਜ਼ੀਡੈਂਟ ਨੂੰ, ਪ੍ਰਾਈਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਸੀਐਮ ਨੂੰ, ਡੀਜੀਪੀ ਨੂੰ ਮੇਲ ਤੱਕ ਕਰਤੀ ਸੀ ਗੁਰਦੁਆਰੇ ਹਮਲਾ ਹੋਊਗਾ, ਤੇ ਤੁਹਾਨੂੰ ਵੀ ਪਤਾ ਹੈ ਸੋਸ਼ਲ ਮੀਡੀਆ ਭਰਿਆ ਪਿਆ ਸੀਗਾ ਜੋ ਮੇਲ ਕੀਤੀ ਅਸੀਂ ਵੀ ਹਮਲਾ ਹੋਊਗਾ, ਹਮਲਾ ਹੋਊਗਾ, ਹਮਲਾ ਹੋਊਗਾ, ਤਾਂ ਤੁਸੀਂ ਨਹੀਂ ਬਣਾ ਪ੍ਰੋਟੈਕਸ਼ਨ ਦਿੱਤੀ ਉਹਨਾਂ ਨੂੰ। ਤੁਸੀਂ ਕੀ ਕੀਤਾ ਦੱਸੋ? ਤੁਹਾਡੀ ਸਰਕਾਰ ਸੀਗੀ, ਤੁਸੀਂ ਜ਼ਿਲ੍ਹਾ ਅਧਿਅਕਸ਼ ਹੋ, ਫਿਰ ਕਹਿੰਦੇ ਮੈਂ ਸਿੱਖ ਹਾਂ। ਜੇ ਸਿੱਖ ਆ, ਤੁਹਾਨੂੰ ਸਿੱਖ ਬੱਚੇ ਵੱਢੇ ਦਰਦ ਨਹੀਂ ਹੋਇਆ? ਅਸੀਂ ਸੁਹਾਰਦ ਚਾਹੁੰਦੇ ਹਾਂ। ਜਦੋਂ ਗੋਲੂ ਵਾਲਾ ਹਰੀਰਾਮ ਮੰਦਿਰ ਚੋਂ ਇਕੱਠੇ ਹੋ ਗਏ, ਜੈ ਸ਼੍ਰੀ ਰਾਮ ਦੇ ਨਾਅਰੇ ਮਾਰ ਕੇ ਗੁਰਦੁਆਰੇ ਅਟੈਕ ਕੀਤਾ ਸੀਗਾ, ਅਸੀਂ ਤਾਂ ਵੀ ਕਿਹਾ ਸੀ ਗਲਤ ਹੈ, ਮੰਦਿਰ ਚੋਂ ਇਕੱਠੇ ਹੋਣਾ ਗਲਤ ਹੈ, ਪਰ ਨਹੀਂ ਜ਼ਬਾਨ ਖੁੱਲੀ ਕਿਸੇ ਦੀ, ਨਹੀਂ ਕੋਈ ਬੰਦਾ ਬੋਲਿਆ। ਕਿਉਂ ਉਦੋਂ ਕਿਉਂ ਬੋਲੇ ਤੁਸੀਂ? ਸੁਹਾਰਦ ਕੌਣ ਵਿਗਾੜ ਰਿਹਾ ਸੀਗਾ? ਹਰੀ ਰਾਮ ਮੰਦਿਰ ਕੌਣ ਇਕੱਠੇ ਹੋਏ? ਜੈ ਸ਼੍ਰੀ ਰਾਮ ਦੇ ਨਾਅਰੇ ਕਿੰਨੇ ਮਾਰੇ, ਕਿੰਨੇ ਗੁਰਦੁਆਰੇ ਹਮਲਾ ਕੀਤਾ? ਫਿਰ ਜਦੋਂ ਗੁਰਦੁਆਰੇ ਪਹੁੰਚੇ ਆ, ਫਿਰ ਸਿੰਘਾਂ ਨੇ ਗੇਟ ਖੋਲ੍ਹਿਆ, ਫਿਰ ਭਾਜੜਾਂ ਪੈ ਗਈਆਂ, ਫਿਰ ਭੱਜਦੇ ਨਾ ਤੁਸੀਂ। ਅੱਜ ਰਾਤ ਨੂੰ ਪੁਲਿਸ ਨੂੰ ਨਾਲ ਲੈ ਕੇ ਜਿਵੇਂ ਹਮਲਾ ਕੀਤਾ, ਮਾਸੂਮ ਬੱਚੇ ਤੱਕ ਵੱਢੇ ਗਏ। ਅੱਜ ਤੁਸੀਂ ਬਿਆਨ ਦੇ ਰਹੇ ਹੋ ਸੁਹਾਰਦ ਚਾਹੁੰਦੇ ਹੋ। ਸਾਡੇ ਤੋਂ ਵੱਡਾ ਸੁਹਾਰਦ ਕੌਣ ਦੱਸੂਗਾ? ਪਰਸੋਂ ਵਿਆਹ ਬਾਬਾ ਦੀਪ ਸਿੰਘ ਗੁਰਦੁਆਰੇ ਇਕਵੰਜਾ ਕੁੜੀਆਂ ਦੇ, ਅਠਾਰਾਂ ਹਿੰਦੂ ਪਰਿਵਾਰ ਹੈ। ਇਹ ਸਾਡਾ ਭਾਈਚਾਰਾ ਹੈ, ਸਾਡੀ ਸਾਂਝ ਹੈ, ਪਰ ਤੁਸੀਂ ਲੋਕ ਨਫ਼ਰਤ ਦੇ ਬੀਜ ਬੋਂਦੇ ਹੋ। ਅੱਜ ਵੀ ਕਹਿ ਰਿਹਾ ਤੁਹਾਨੂੰ, ਮਨ ਇੱਕ ਵਾਰੀ ਦੱਸ ਦਿਓ ਸਾਰੇ ਬੀਜੇਪੀ ਵਾਲਿਆਂ ਨੂੰ, ਕਿੰਨੇ ਬੈਠੇ ਸਿੱਖਾਂ ਨਾਲ, ਕਿਹੜੇ ਬੰਦੇ ਬੈਠੇ, ਕਿੰਨੇ ਬਹਿ ਕੇ ਗੱਲ ਕੀਤੀ? ਭਾਈ ਆਓ ਬੈਠੋ ਯਾਰ, ਤੁਹਾਨੂੰ ਦੱਸੋ ਤੁਹਾਨੂੰ ਦੁੱਖ ਕੀ ਹੈ, ਤੁਹਾਨੂੰ ਤਕਲੀਫ ਕੀ ਹੈ, ਆਪਾਂ ਬਹਿ ਕੇ ਗੱਲ ਕਰੀਏ। ਕੀ ਜ਼ਬਾਨ ਖੁੱਲੀ ਕਿਸੇ ਦੀ? ਸਿਵਲ ਜੱਜ ਦੇ ਐਗਜ਼ਾਮ 'ਚ ਸਾਡੇ ਬੱਚੇ ਰੋਲ ਤੇ ਤੁਸੀਂ ਜੈਪੁਰ 'ਚ ਜਿਹੜੇ ਐਗਜ਼ਾਮ ਨਹੀਂ ਦੇ ਸਕੇ, ਤੁਸੀਂ ਤਾਂ ਨਹੀਂ ਬੋਲੇ। ਗੁਰੂ ਕੇ ਸਿੱਖ ਬਣੋ, ਬੀਜੇਪੀ ਦੇ ਸਿੱਖ ਨਾ ਬਣੋ। ਅੱਜ ਵੀ ਅਸੀਂ ਕਹਿੰਦੇ ਹਾਂ, ਸਾਡੀ ਤੁਹਾਨੂੰ ਪਤਾ ਹੈ ਕਾਂਗਰਸ ਨੇ ਦਰਬਾਰ ਸਾਹਿਬ ਅਟੈਕ ਕੀਤਾ, ਉਤੋਂ ਤੋੜ ਵਿਛੋੜਾ ਕਰਕੇ ਸਿੱਖਾਂ ਨੇ ਤੁਹਾਡੇ ਨਾਲ ਸਾਂਝ ਪਾਈ ਸੀਗੀ, ਪਰ ਤੁਸੀਂ ਸਿੱਖਾਂ ਨਾਲ ਕੀ ਨਿਭਾਇਆ? ਸ਼ਰਨਪਾਲ ਸਿੰਘ ਜੀ, ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਇਹ ਸੁਹਾਰਦ ਨੂੰ ਲਾਂਬੂ ਨਾ ਲਾਓ, ਇਹ ਹਿੰਦੂ ਮੁਸਲਮਾਨ ਸਿੱਖ ਲਈ ਵੰਡੀਆਂ ਨਾ ਪਾਓ। ਸਾਡਾ ਭਾਈਚਾਰਾ ਹੈ, ਸਾਡੀ ਸਾਂਝ ਹੈ, ਅਸੀਂ ਸੁਹਾਰਦ ਚਾਹੁੰਦੇ ਹਾਂ। ਹਾਂ, ਜੇ ਤੁਸੀਂ ਸੱਚੇ ਹੋ, ਮੈਂ ਤੁਹਾਨੂੰ ਚੈਲੰਜ ਕਰਦਾ, ਆਓ ਬੈਠੋ, ਕਿਹੜੇ ਚੈਨਲ ਤੇ ਬਹਿਣਾ, ਕਰੋ ਟੇਬਲ ਟਾਕ, ਸਾਨੂੰ ਗਲਤ ਸਾਬਤ ਕਰੋ, ਅਸੀਂ ਸ਼ਹਿਰ ਛੱਡ ਦਾਂਗੇ। ਜੇ ਅਸੀਂ ਤੁਹਾਨੂੰ ਸਾਬਤ ਕਰ ਦਈਏ, ਤੁਸੀਂ ਛੱਡ ਦਿਓ ਜ਼ਿਲ੍ਹਾ ਅਧਿਅਕਸ਼ੀ, ਆਓ ਗੁਰੂ ਕੀ ਗੋਦ। ਸੋ ਇਸ ਕਰਕੇ ਮੈਂ ਇੱਕ ਵਾਰ ਫਿਰ ਕਹਿੰਦਾ ਬੀਜੇਪੀ ਵਾਲਿਆਂ ਨੂੰ, ਇਹ ਸਭ ਬੀਜੇਪੀ ਦੀ ਸ਼ਹਿ ਤੇ, ਐਮਐਲਏ ਸ਼ਹਿ ਤੇ ਹੋਇਆ। ਸਾਡੇ ਕੋਲ ਵੀਡੀਓ ਪਈਆਂ, ਸਾਡੇ ਕੋਲ ਫੋਟੋਆਂ ਪਈਆਂ, ਸਾਡੇ ਕੋਲ ਪ੍ਰੂਫ ਪਏ ਆ, ਕਿਹੜੇ ਐਮਐਲਏ ਕੋਲ ਬੈਠੇ ਸੀਗੇ, ਕਿੱਥੋਂ ਚੱਲੇ, ਕਿਹਨਾਂ ਨੇ ਅਟੈਕ ਕੀਤਾ, ਕਿਉਂ ਮੰਦਿਰ 'ਚ ਇਕੱਠੇ ਹੋਏ। ਇਹ ਬੰਦੇ ਪਾਰਕ 'ਚ ਇਕੱਠੇ ਹੋ ਸਕਦੇ ਸੀਗੇ, ਇਹ ਧਰਮਸ਼ਾਲਾ ਇਕੱਠੇ ਹੋ ਸਕਦੇ ਸੀਗੇ।
ਮੰਦਿਰ 'ਚੋਂ ਇਕੱਠੇ ਹੋ ਕੇ ਗੁਰਦੁਆਰਾ ਅਟੈਕ ਕਰਨ ਦਾ ਮਤਲਬ ਕੀ ਸੀਗਾ? ਸੌਹਾਰਦ ਵਿਗਾੜਨਾ, ਹਿੰਦੂ ਸਿੱਖਾਂ 'ਚ ਪਾੜ ਪਾਣਾ। ਇਹ ਸੋਚ ਤੁਹਾਡੀ ਹੈ, ਸਾਡੀ ਸੋਚ ਨਹੀਂ। ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦੀ ਗੱਲ ਕਰਦੇ ਹਾਂ। ਸੋ ਫਿਰ ਬੇਨਤੀ ਕਰਦੇ ਹਾਂ, ਇਹ ਗੋਂਗਲੂਆਂ 'ਚ ਮਿੱਟੀ ਨਾ ਝਾੜੋ। ਤੁਸੀਂ ਗੋਂਗਲੂਆਂ 'ਚ ਮਿੱਟੀ ਝਾੜ ਰਹੇ ਹੋ। ਸੱਚ ਦੀ ਗੱਲ ਹੈ, ਠੋਕ ਕੇ ਕਹੋ। ਜੇ ਗੁਰੂ ਕੇ ਸਿੱਖ ਹੋ ਨਾ, ਗੁਰੂ ਨੂੰ ਮੰਨਦੇ ਹੋ, ਗੁਰੂ ਜਾਨ ਦੇਣੀ ਹੈ, ਨਿੰਦਾ ਕਰੋ ਵੀ ਅੱਠ ਅੱਠ ਸਾਲ ਦੇ ਬੱਚੇ ਵੱਢੇ ਗਏ ਉੱਥੇ, ਜਿਹੜੇ ਬੱਚੇ ਸੰਥਿਆ ਲੈ, ਜਿਹੜੇ ਬੱਚੇ ਪੜ੍ਹਦੇ ਸੀਗੇ, ਅੱਸੀ ਸਾਲ ਦੇ ਬਜ਼ੁਰਗ ਵੱਢੇ ਗਏ, ਨਿੰਦਾ ਕਰੋ। ਫਿਰ ਕਹਾਂਗੇ ਸਵਾਦ ਨਾਲ ਵੀ ਹਾਂ, ਇਹ ਗੁਰੂ ਕਾ ਸਿੱਖ ਹੈ। ਫੋਕੀਆਂ ਗੱਲਾਂ ਨਾ ਕਰੋ।